ਦੋਸਤੋ, ਇੱਕ ਸਵਾਲ ਕਈ ਵਾਰ ਕੀਤਾ ਗਿਆ ਹੈ ਤੇ ਇੱਕ ਦੋਸਤ ਨੇ ਪੁੱਛਿਆ ਵੀ ਹੈ ਕਿ ਅਹਿਮਦੀਆਂ ਵੱਲੋਂ ਖਾਸ ਕਰਕੇ ਤੇ ਦੂਜੇ ਮੁਸਲਮਾਨਾਂ ਵੱਲੋਂ ਵੀ ਇਹ ਕਈ ਵਾਰੀ ਪ੍ਰਚਾਰ ਕੀਤਾ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਮੱਕੇ ਕਦੇ ਵੀ ਨਹੀਂ ਗਏ। ਜੇ ਦੂਸਰੀ ਗੱਲ ਉਹ ਕਰਦੇ ਵੀ ਜੇ ਉਹ ਗਏ ਨੇ ਤਾਂ ਮੁਸਲਮਾਨ ਬਣ ਕੇ ਗਏ ਹੋਣਗੇ। ਉਹ ਗੱਲ ਕਰਦੇ ਅੱਜ ਦੇ ਜ਼ਮਾਨੇ ਦੀ, ਜਦੋਂ ਕਿ ਇਸ ਵੇਲੇ ਮੱਕੇ ਵਿੱਚ ਗੈਰ ਮੁਸਲਮਾਨ ਦੇ ਵੜਨ ਤੇ ਪਾਬੰਦੀ ਹੈ। ਸਾਊਦੀ ਅਰੇਬੀਆ ਦੇ ਸ਼ਹਿਰ ਮੱਕਾ ਮਦੀਨਾ ਤੇ ਉਂਝ ਵੀ ਵੈਸੇ ਬਹੁਤੇ ਸਾਊਦੀ ਅਰੇਬੀਆ 'ਚ ਜਿਹੜਾ ਗੈਰ ਮੁਸਲਮਾਨ ਨੂੰ ਜਿਹੜਾ ਇੱਕ ਕਿਸਮ ਦੀ ਪੂਰੀ ਤਰ੍ਹਾਂ ਪਾਬੰਦੀ ਹੈ, ਮੱਕੇ ਮਦੀਨੇ 'ਚ ਤਾਂ ਬਿਲਕੁਲ ਪਾਬੰਦੀ ਹੈ। ਉਹ ਇਸ ਹਿਸਾਬ ਨਾਲ ਗੱਲ ਕਰਦੇ ਆ ਵੀ ਗੁਰੂ ਨਾਨਕ ਸਾਹਿਬ ਤੇ ਮੱਕੇ ਨਹੀਂ ਗਏ ਹੋਣਗੇ ਜੇ ਉਹ ਸਿੱਖ ਦੇ ਰੂਪ ਵਿੱਚ ਗਏ ਨੇ, ਤੇ ਜੇ ਉਹ ਗਏ ਹੋਣਗੇ ਤੇ ਮੁਸਲਮਾਨ ਦੇ ਰੂਪ 'ਚ ਉਹਨਾਂ ਨੂੰ ਇਜਾਜ਼ਤ ਦਿੱਤੀ ਗਈ ਹੋਵੇਗੀ। ਪਰ ਇਹ ਖਿਆਲ ਰਵੇ ਕਿ ਮੱਕੇ ਵਿੱਚ ਗੈਰ ਮੁਸਲਮਾਨ ਦੇ ਵੜਨ ਦੇ ਉੱਤੇ ਪਾਬੰਦੀ ਜਿਹੜੀ ਹੈ ਉਹ ਨਵੀਂ ਚੀਜ਼ ਹੈ। ਵਹਾਬੀਆਂ ਤਾਂ ਜਦੋਂ ਉੱਤੇ ਕਬਜ਼ਾ ਹੋਇਆ ਹੈ ਉਦੋਂ ਦੀ ਇਹ ਪਾਬੰਦੀ ਲੱਗੀ ਹੈ, ਪਹਿਲਾਂ ਇਹ ਪਾਬੰਦੀ ਨਹੀਂ ਸੀ। ਬਹੁਤ ਸਾਰੀਆਂ ਕਿਤਾਬਾਂ ਵਿੱਚ ਵੀ ਜ਼ਿਕਰ ਆਉਂਦਾ ਹੈ ਜਿਹਦੇ ਵਿੱਚ ਇਹ ਆਉਂਦਾ ਵੀ ਗੈਰ ਮੁਸਲਮਾਨ ਜਿਹੜੇ ਨੇ ਉੱਥੇ ਜਾਂਦੇ ਰਹੇ। ਇੱਕ ਈਸਾਈ ਵੀ ਉੱਥੇ ਗਿਆ, ਉਹਦੀ ਕਿਤਾਬ ਵਿੱਚ ਵੀ ਜ਼ਿਕਰ ਆਉਂਦਾ ਹੈ। ਇੱਕ ਇਸੇ ਤਰ੍ਹਾਂ ਹੀ ਨਾਰਵੇ ਤੋਂ ਬੜੀ ਪੁਰਾਣੀ ਸੀ ਇੱਕ ਇੱਕ ਲਿਖਤ ਸੀ, ਉਹਦੇ ਵਿੱਚ ਵੀ ਆਇਆ ਵੀ ਸ਼ਰੇਆਮ ਵੀ ਇੱਕ ਹਿੰਦ ਤੋਂ ਇੱਕ ਜਿਹੜਾ ਪੀਰ ਜਿਹੜਾ ਇੱਕ ਧਾਰਮਿਕ ਬੰਦਾ ਹੈ ਉਹ ਗੈਰ ਮੁਸਲਮਾਨ ਜਿਹੜਾ ਮੱਕੇ 'ਚ ਗਿਆ, ਇਹ ਸੜਕ ਆਉਂਦੀ ਹੈ। ਸਵਾਲ ਵੀ ਗੁਰੂ ਨਾਨਕ ਸਾਹਿਬ ਮੱਕੇ ਕਿਉਂ ਗਏ ਸਨ? ਗੁਰੂ ਨਾਨਕ ਸਾਹਿਬ ਨੇ ਚਾਰ ਵੱਡੀਆਂ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਵਿੱਚ ਉਹ ਹਿੰਦੂਆਂ ਦੇ ਸਾਰੇ ਏਰੀਆ ਵਿੱਚ ਗਏ ਨੇ, ਖਾਸ ਕਰਕੇ ਸਾਊਥ ਤੱਕ, ਦੱਖਣ ਤੱਕ ਗਏ ਨੇ। ਦੂਸਰੀ ਵਾਰੀ ਸ਼੍ਰੀਲੰਕਾ ਗਏ ਨੇ, ਤੀਸਰੀ ਵਾਰੀ ਉਹ ਪਹਾੜਾਂ ਵਿੱਚ ਗਏ ਨੇ। ਸੋ ਇਹ ਸਾਰੇ ਦਾ ਸਾਰਾ ਜਿਹੜਾ ਇਲਾਕਾ ਹੈ ਉਹਨਾਂ ਨੇ ਘੁੰਮਿਆ ਤੇ ਉਹਨਾਂ ਦੇ ਨਾਲ ਭਾਈ ਮਰਦਾਨਾ ਵੀ ਸਨ। ਤੋ ਹੋ ਸਕਦਾ ਹੈ ਕਿ ਭਾਈ ਮਰਦਾਨਾ ਨੇ ਕਿਹਾ ਹੋਵੇ ਵੀ ਤੁਸੀਂ ਗੁਰੂ ਨਾਨਕ ਸਾਹਿਬ ਹਿੰਦੂਆਂ ਦੇ ਸਾਰੇ ਸੈਂਟਰਾਂ ਤੇ ਗਏ ਹੋ, ਬੋਧੀਆਂ ਦੇ ਸੈਂਟਰਾਂ ਤੇ ਗਏ ਹੋ, ਜੈਨੀਆਂ ਦੇ ਸੈਂਟਰਾਂ ਤੇ ਗਏ ਹੋ, ਜੋਗੀਆਂ ਦੇ ਸੈਂਟਰਾਂ ਤੇ ਗਏ ਹੋ ਔਰ ਸਾਰਿਆਂ ਨੂੰ ਮਿਲੇ ਹੋ ਔਰ ਸਾਰਿਆਂ ਨਾਲ ਵਿਚਾਰ ਚਰਚਾ ਕੀਤੀ ਹੈ, ਹਰ ਧਰਮ ਦੀ ਗੱਲ ਜਿਹੜੀ ਹੈ ਉਹ ਸੁਣੀ ਤੇ ਸਮਝੀ ਤੇ ਉਹਨਾਂ ਨਾਲ ਵਿਚਾਰ ਕੀਤੀ ਹੈ, ਤੇ ਤੁਸੀਂ ਕਿਸੇ ਮੁਸਲਮਾਨਾਂ ਦੇ ਸੈਂਟਰ ਤੇ ਨਹੀਂ ਗਏ। ਤੋ ਇਹ ਸੋਚ ਕੇ ਉਹਨੇ ਹੋ ਸਕਦਾ ਕਿਹਾ ਹੋਵੇ ਵੀ ਆਪਾਂ ਮੱਕੇ ਵੀ ਹੋ ਕੇ ਆਈਏ। ਦੂਸਰੀ ਗੱਲ ਇਹ ਹੈ ਕਿ ਗੁਰੂ ਨਾਨਕ ਸਾਹਿਬ ਨੇ ਕਿਉਂਕਿ ਹੋ ਸਕਦਾ ਆਪਣੇ ਆਪ ਹੀ ਸੋਚਿਆ ਹੋਵੇ, ਭਾਈ ਮਰਦਾਨਾ ਨੇ ਨਾ ਸਲਾਹ ਦਿੱਤੀ ਹੋਵੇ ਕਿ ਵੀ ਬਾਕੀ ਸਾਰਾ ਹੁਣ ਇਸ ਜ਼ੋਨ ਨੂੰ, ਸਾਊਥ ਏਸ਼ੀਆ ਨੂੰ ਦੇਖ ਰਿਹਾ ਤੇ ਮੱਕੇ ਦਾ ਚੱਕਰ ਵੀ ਲਾਉਣਾ ਚਾਹੀਦਾ ਹੈ, ਮੱਕੇ ਤੇ ਮਦੀਨੇ ਦਾ ਤੇ ਹੋਰ ਇਲਾਕੇ ਜਿਹੜਾ ਮੁਸਲਮ ਇਲਾਕਾ, ਪ੍ਰੀਡੋਮੀਨੈਂਟਲੀ ਮੁਸਲਮ ਇਲਾਕਾ ਹੈ ਜਿੱਥੇ ਨੱਬੇ ਪਰਸੈਂਟ ਤੋਂ ਪਚਾਨਵੇਂ ਪਰਸੈਂਟ ਤੱਕ ਮੁਸਲਮਾਨ ਰਹਿੰਦੇ ਨੇ, ਉਹਨਾਂ ਇਲਾਕਿਆਂ 'ਚ ਵੀ ਜਾਣਾ ਚਾਹੀਦਾ।
ਤੋ ਗੁਰੂ ਸਾਹਿਬ ਜਿਹੜੇ ਨੇ ਇਸ ਸੋਚ ਨਾਲ ਜਿਹੜੇ ਉਧਰ ਗਏ। ਹਾਲਾਂਕਿ ਗੁਰੂ ਨਾਨਕ ਸਾਹਿਬ ਇਹ ਨਹੀਂ ਕਿ ਕਿਸੇ ਮੁਸਲਮਾਨਾਂ ਦੇ ਸੈਂਟਰ ਦੇ ਅੱਗੇ ਨਹੀਂ ਸਨ ਗਏ। ਗੁਰੂ ਨਾਨਕ ਸਾਹਿਬ ਦੀ ਜਿਹੜੀ ਹੈ ਦਿੱਲੀ ਵਿੱਚ ਵੀ ਜਿਹੜੀ ਹੈ ਮੁਸਲਮਾਨ ਪੀਰਾਂ ਨਾਲ ਗੱਲ ਹੋਈ ਹੈ, ਮੁਲਤਾਨ ਵਿੱਚ ਵੀ ਹੋਈ ਹੈ, ਪਾਕ ਪਟਨ ਵਿੱਚ ਵੀ ਹੋਈ ਹੈ। ਗੁਰੂ ਨਾਨਕ ਸਾਹਿਬ ਅਯੋਧਿਆ ਜਿਹਨੂੰ ਪਾਕ ਪਟਨ ਕਹਿੰਦੇ ਆ, ਉੱਥੇ ਵੀ ਗਏ ਆ, ਜਿੱਥੇ ਬਾਬਾ ਫਰੀਦ ਦਾ ਡੇਰਾ। ਮੁਲਤਾਨ 'ਚ ਤੇ ਕਿੰਨੇ ਹੀ ਡੇਰੇ ਨੇ, ਉਹਨਾਂ ਸਾਰੇ ਡੇਰਿਆਂ ਤੇ ਉੱਚ ਵਿੱਚ ਵੀ ਗਏ ਨੇ। ਗੁਰੂ ਨਾਨਕ ਸਾਹਿਬ ਇਹਨਾਂ ਸਾਰੀਆਂ ਥਾਵਾਂ ਤੇ ਜਾ ਕੇ ਮੁਸਲਮਾਨਾਂ ਨਾਲ ਗੱਲ ਕਰ ਚੁੱਕੇ ਸਨ, ਪੀਰਾਂ ਫਕੀਰਾਂ ਨਾਲ, ਜਿਹੜੇ ਜਿਹੜੇ ਆਲਮ ਸਨ, ਉਲਮਾ ਜਿਹੜੇ ਸਨ, ਉਹਨਾਂ ਦੇ ਨਾਲ ਉਹਨਾਂ ਦਾ ਚਰਚਾ ਹੁੰਦਾ ਰਿਹਾ। ਤੋ ਇਸ ਵਾਰ ਇਸ ਉਹਨਾਂ ਨੇ ਜਦੋਂ ਪੰਦਰਾਂ ਸੌ ਅਠਾਰਾਂ ਵਿੱਚ ਸੋਚਿਆ ਵੀ ਚਲੋ ਇਸ ਵਾਰ ਜਿਹੜਾ ਮੱਕੇ ਦੀ ਯਾਤਰਾ ਕੀਤੀ ਜਾਏ, ਤੋ ਗੁਰੂ ਨਾਨਕ ਸਾਹਿਬ ਆਪਣੇ ਪਿੰਡੋਂ ਤੁਰ ਕੇ ਤੇ ਇਹ ਉੱਚ ਦੇ ਇਲਾਕੇ, ਮੁਲਤਾਨ ਤੇ ਉੱਚ ਦੇ ਇਲਾਕੇ ਵਿੱਚੋਂ ਹੁੰਦੇ ਹੋਏ ਜਿਹੜੇ ਨੇ ਬੇੜੀ ਰਾਹੀਂ ਸਾਊਦੀ ਅਰੇਬੀਆ ਵੱਲ ਗਏ ਨੇ। ਉਦੋਂ ਦੋ ਹੀ ਰਸਤੇ ਸਨ, ਇੱਕ ਖੁਸ਼ਕੀ ਦਾ ਰਸਤਾ ਸੀਗਾ ਜਿਹੜਾ ਕਿ ਅਫਗਾਨਿਸਤਾਨ, ਈਰਾਨ, ਇਰਾਕ ਤੋਂ ਹੋ ਕੇ ਤੇ ਸਾਊਦੀ ਅਰੇਬੀਆ ਜਾਂਦਾ ਸੀ। ਦੂਜਾ ਜਿਹੜਾ ਸੀਗਾ ਇਹ ਬੇੜੀ ਦਾ ਰਸਤਾ ਸੀਗਾ ਜਿਹਦੇ 'ਚ ਆ ਕੇ ਮੁਲਤਾਨ, ਉੱਚ ਤੇ ਕੋਟ ਲਖਪਤ। ਲਖਪਤ ਜਿਹੜੀ ਇੱਕ ਬੜੀ ਵੱਡੀ ਬੰਦਰਗਾਹ ਹੁੰਦੀ ਸੀ ਕਿਸੇ ਜ਼ਮਾਨੇ 'ਚ। ਜਦੋਂ ਉੱਥੇ ਸਮੁੰਦਰ ਵਿੱਚ ਤੂਫਾਨ ਆਇਆ ਤਾਂ ਉਸ ਨੇ ਸਾਰੀ ਜਿਹੜੀ ਹੈ ਉਸ ਇਲਾਕੇ ਨੂੰ ਜਿਹੜਾ ਤਬਾਹ ਕਰ ਦਿੱਤਾ ਹੈ, ਦਲਦਲ ਹੋ ਗਈ ਹੈ। ਹਾਲਾਂਕਿ ਲਖਪਤ ਵਿੱਚ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਪੁਰਾਣਾ ਗੁਰਦੁਆਰਾ ਕਾਇਮ ਹੈ ਔਰ ਉਸ ਲਖਪਤ ਵਿੱਚ ਹੋਰ ਕੁਛ ਨਹੀਂ ਹੈ। ਜੇ ਤੁਸੀਂ ਜਾਓ ਤੇ ਤੁਹਾਨੂੰ ਕਈ ਦਹਾਕਿਆਂ, ਕਈ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਤੱਕ ਤੁਹਾਨੂੰ ਬੰਦਾ ਨਜ਼ਰ ਨਹੀਂ ਆਵੇਗਾ ਕੋਟ ਲਖਪਤ ਜਿਹੜੀ ਗੁਰਦੁਆਰੇ ਵਾਲੀ ਥਾਂ ਤੇ ਜਾਣ ਲਈ, ਜਿੱਥੇ ਪਹਿਲਾਂ ਬੰਦਰਗਾਹ ਹੁੰਦੀ ਸੀ। ਪਰ ਗੁਰਦੁਆਰਾ ਅਜੇ ਵੀ ਕਾਇਮ ਹੈ। ਕਿਤੇ ਕਿਤੇ ਕੋਈ ਨਾ ਕੋਈ ਭੁੱਲਿਆ ਭਟਕਾ ਜਿਹੜਾ ਉਹ ਯਾਤਰੂ ਮੁਸਾਫਿਰ ਜਿਹੜਾ ਤਾਰੀਖ ਦਾ ਖੋਜੀ ਹੈ, ਉਹ ਉੱਥੇ ਜਿਹੜਾ ਪਹੁੰਚ ਜਾਂਦਾ ਹੈ। ਕਈਆਂ ਨੂੰ ਆਰਕੀਓਲੋਜੀਕਲ ਡਿਪਾਰਟਮੈਂਟ ਵਾਲੇ ਵੀ ਉੱਥੇ ਪਹੁੰਚੇ ਹੋਏ ਨੇ। ਤੋ ਉੱਥੋਂ ਕੋਟ ਲਖਪਤ ਤੋਂ ਗੁਰੂ ਸਾਹਿਬ ਤੇ ਭਾਈ ਮਰਦਾਨਾ ਬੇੜੀ ਰਾਹੀਂ ਚੱਲੇ ਆ ਤੇ ਅਸਦ ਅਲਵਤ ਜਿਹੜੀ ਹੈ, ਅਸਵਦ ਜਿਹੜੀ ਜਿੱਥੇ ਬੇੜੀ ਜਾਂਦੀ ਉੱਥੋਂ ਤੱਕ ਗਏ ਨੇ ਤੇ ਉਸ ਤੋਂ ਬਾਅਦ ਚੱਲ ਕੇ ਮੱਕੇ ਗਏ ਨੇ। ਔਰ ਉਹਨਾਂ ਦਿਨਾਂ ਵਿੱਚ ਹਜ ਸੀ, ਕਿਉਂਕਿ ਮੁਸਲਮਾਨ ਦਾ ਹਜ ਜਿਹੜਾ ਹੈ ਉਹਦੀ ਯਾਤਰਾ ਹਰ ਸਾਲ ਹੋਇਆ ਕਰਦੀ ਹੈ ਤੇ ਉਸ ਸਾਲ ਵੀ ਹਜ ਜਿਹੜਾ ਵੀਹ ਦਸੰਬਰ ਪੰਦਰਾਂ ਸੌ ਅਠਾਰਾਂ ਨੂੰ ਸੀਗਾ। ਤੋ ਗੁਰੂ ਨਾਨਕ ਸਾਹਿਬ ਜਦੋਂ ਜਿਸ ਦਿਨ ਹਜ ਸੀਗਾ, ਉਸ ਦਿਨ ਹਜ ਦੀ ਤਾਰੀਖ ਸੀਗੀ ਜਦੋਂ, ਉਸ ਮੌਕੇ ਤੇ ਸਹੀ ਮੌਕੇ ਤੇ ਜਿਹੜਾ ਤਾਰੀਖ ਹੈ ਉਹਨਾਂ ਦਿਨਾਂ 'ਚ ਗੁਰੂ ਨਾਨਕ ਸਾਹਿਬ ਉੱਥੇ ਸਨ। ਉਦੋਂ ਗੁਰੂ ਨਾਨਕ ਸਾਹਿਬ ਦੇ ਕਿਉਂਕਿ ਗੈਰ ਮੁਸਲਮਾਨ ਦੇ ਜਾਣ ਤੇ ਕੋਈ ਪਾਬੰਦੀ ਨਹੀਂ ਸੀ, ਹਾਲਾਂਕਿ ਹੁਣ ਵੀ ਪਾਬੰਦੀ ਨਹੀਂ ਹੈ। ਦੇਖਿਆ ਜਾਵੇ ਤੇ ਤੁਸੀਂ ਕੁਰਾਨ ਸ਼ਰੀਫ ਪੜ੍ਹੋ ਤੇ ਕੁਰਾਨ ਸ਼ਰੀਫ ਵਿੱਚ ਸਾਫ਼ ਲਿਖਿਆ ਹੈ ਵੀ ਪਾਬੰਦੀ ਕਿੱਥੇ ਹੈਗੀ ਤੇ ਕਿੱਥੇ ਪਾਬੰਦੀ ਨਹੀਂ ਹੈ। ਤੋ ਗੁਰੂ ਨਾਨਕ ਸਾਹਿਬ ਉੱਥੇ ਗਏ। ਜਿਸ ਤਰ੍ਹਾਂ ਸਾਡੇ ਕੋਲ ਸਾਰੀ ਸਾਖੀ ਮਿਲਦੀ ਹੈ, ਭਾਈ ਗੁਰਦਾਸ ਦੀ ਵੀ ਹੈ। ਭਾਈ ਗੁਰਦਾਸ ਤੋਂ ਵੱਡਾ ਸਾਡੇ ਕੋਲ ਐਵੀਡੈਂਸ ਨਹੀਂ ਹੈ ਜਿਹੜਾ ਕਿ ਉਹਨਾਂ ਨੇ ਉਦੋਂ ਲਿਖਿਆ ਜਦੋਂ ਅਜੇ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਹਰਰਾਏ ਸਾਹਿਬ ਇਸ ਦੁਨੀਆ ਵਿੱਚ ਸਨ। ਉਦੋਂ ਉਹਨਾਂ ਨੇ ਇਹ ਜਿਹੜੀ ਆਪਣੀ ਰਚਨਾ ਕੀਤੀ, ਆਪਣੀਆਂ ਵਾਰਾਂ ਦੀ ਰਚਨਾ ਕੀਤੀ ਤੇ ਵਾਰਾਂ ਵਿੱਚ ਲਿਖਿਆ ਬਾਬਾ ਗਿਆ ਬਗਦਾਦ ਨੂੰ, ਮੱਕੇ ਫੇਰੀ, ਮੱਕਾ ਫੇਰਿਆ। ਇਹ ਇਹ ਸਾਰੀਆਂ ਜਿਹੜੀਆਂ ਸਾਡੇ ਕੋਲ ਜਿਹੜੀਆਂ ਨੇ ਸਾਡੇ ਕੋਲ ਮਿਲਦੀਆਂ ਨੇ। ਮੱਕਾ ਫੇਰਿਆ ਜਿਹੜੀ ਗੱਲ ਹੈ ਉਹ ਆਮ ਤੌਰ ਤੇ ਲੋਕਾਂ 'ਚ ਇਹ ਆ ਜਾਂਦੀ ਹੈ ਕਿ ਇਹ ਵੀ ਗੁਰੂ ਨਾਨਕ ਸਾਹਿਬ ਨੇ ਮੱਕਾ ਫੇਰਿਆ ਸੀਗਾ। ਉਹ ਸਾਖੀ ਜਿਸ ਤਰ੍ਹਾਂ ਹੈ ਕਿ ਗੁਰੂ ਨਾਨਕ ਸਾਹਿਬ ਜਿਹੜੀ ਹੈ ਲੱਤਾਂ ਕਰਕੇ ਬੈਠੇ ਹੋਏ ਸਨ ਉਧਰ ਜਿੱਥੇ ਮਸਜਿਦ ਹੈ, ਮਸਜਿਦ ਵੱਲ ਲੱਤ ਕਰਕੇ ਬੈਠੇ ਸਨ ਦੋਨਾਂ, ਤੇ ਇੱਕ ਜੀਵਨ ਨਾਂ ਦਾ ਬੰਦਾ ਆਇਆ, ਉਸਨੇ ਜਿਹਦਾ ਭਾਈ ਗੁਰਦਾਸ ਜ਼ਿਕਰ ਕਰਦੇ ਉਹਦਾ ਨਾਂ ਵੀ ਜੀਵਨ ਲਿਖਦੇ ਆ, ਤੇ ਉਸ ਦਾ ਪੰਜਾਬ ਚੋਂ ਕੋਈ ਉਹਨਾਂ ਦੇ ਨਾਲ ਹੀ ਗਿਆ ਹੋਵੇ, ਕਿਉਂਕਿ ਮੁਲਤਾਨ ਦੇ ਜਿਹੜੇ ਫਕੀਰ ਸਨ ਉਹ ਵੀ ਗੁਰੂ ਨਾਨਕ ਸਾਹਿਬ ਨਾਲ ਉੱਥੇ ਉਹਨਾਂ ਦੇ ਨਾਲ ਪਹੁੰਚੇ ਹੋਏ ਸਨ। ਉਹ ਖੁਸ਼ਕੀ ਦੇ ਰਸਤੇ ਗਏ ਸਨ ਤੇ ਗੁਰੂ ਨਾਨਕ ਸਾਹਿਬ ਬੇੜੀ ਰਾਹੀਂ ਗਏ ਸਨ। ਤੋ ਜੀਵਨ ਦੀ ਆਂਹਦੇ ਵੀ ਜੀਵਨ ਨੇ ਲੱਤ ਮਾਰੀ ਜਾਂ ਲੱਤ ਨਾਲ ਕਿਹਾ ਵੀ ਤੂੰ ਜਿਹੜਾ ਮੱਕੇ ਵੱਲ ਪੈਰ ਕਰਕੇ ਬੈਠਾ ਹੋਇਆ ਹੈ ਤੇ ਕਾਬੇ ਵੱਲ ਪੈਰ ਕਰਕੇ ਬੈਠਾ ਤੇ ਇਹ ਇਧਰ ਰੱਬ ਵੱਲ ਪੈਰ ਕਰਕੇ ਬੈਠਾ ਤੇ ਤੂੰ ਪੈਰ ਆਪਣੇ ਪਰਾਂ ਕਰ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਵੀ ਜਿੱਧਰ ਰੱਬ ਨਹੀਂ ਹੈ ਮੇਰੇ ਪੈਰ ਉਧਰ ਕਰ ਦੇ। ਤੋ ਜੀਵਨ ਨੇ ਜਦੋਂ ਪੈਰ ਉਧਰ ਕੀਤੇ ਤਾਂ ਉਸ ਨੂੰ ਇੰਜ ਲੱਗਿਆ ਵੀ ਮੱਕਾ ਘੁੰਮ ਰਿਹਾ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਇਸਲਾਮ ਕਹਿੰਦਾ ਹੈ, ਕੁਰਾਨ ਕਹਿੰਦਾ ਹੈ ਵੀ ਅਲ ਉਲ ਅਮੀਨ, ਅੱਲਾ ਜਿਹੜਾ ਹੈ ਉਲ ਅਲਮੀਨ ਜਿਹੜਾ ਜਿਹੜਾ ਸਾਰੇ ਪਾਸੇ ਹਰ ਪਾਸੇ ਹਾਜ਼ਰ ਹੈ, ਅੱਲਾ ਹਰ ਥਾਂ ਹਾਜ਼ਰ ਹੈ। ਜੇ ਤੇ ਤੁਸੀਂ ਅੱਲਾ ਦੀ ਤਾਕਤ ਨੂੰ ਇੱਕ ਸੈਂਟਰ ਤੇ ਮੰਨਦੇ ਹੋ ਵੀ ਇੱਥੋਂ ਤਾਂ ਬੈਠਾ ਹੈ ਜਾਂ ਸੱਤਵੇਂ ਆਸਮਾਨ ਤੇ ਬੈਠਾ ਜਾਂ ਕਿਸੇ ਇੱਕ ਥਾਂ ਤੇ ਬੈਠਾ ਹੈ, ਫਿਰ ਤੇ ਤੁਹਾਡੀ ਗੱਲ ਠੀਕ ਹੋ ਸਕਦੀ ਹੈ ਵੀ ਕਾਬੇ ਵੱਲ ਪੈਰ ਕੀਤਿਆਂ ਜਿਹੜਾ ਰੱਬ ਵੱਲ ਪੈਰ ਹੋ ਜਾਂਦੇ ਆ, ਪਰ ਰੱਬ ਤਾਂ ਹਰ ਪਾਸੇ ਮੌਜੂਦ ਹੈ। ਤਾਂ ਕੁਰਾਨ ਕਹਿੰਦਾ ਵੀ ਅੱਲਾ ਜਿਹੜਾ ਹਰ ਪਾਸੇ ਮੌਜੂਦ ਹੈ। ਤੇ ਇਸ ਕਰਕੇ ਜਿਹੜੀ ਜਦੋਂ ਗੁਰੂ ਨਾਨਕ ਸਾਹਿਬ ਨੇ ਇਹ ਉਹਨੂੰ ਸਮਝਾਈ ਤੇ ਜੀਵਨ ਨੂੰ ਲੱਗਿਆ ਵੀ ਮੈਂ ਜਿੱਧਰ ਵੇਖਦਾ ਉੱਧਰ ਹੀ ਮੈਨੂੰ ਮੱਕਾ ਨਜ਼ਰ ਆ ਰਿਹਾ, ਉੱਧਰ ਹੀ ਕਾਬਾ ਨਜ਼ਰ ਆ ਰਿਹਾ, ਉੱਧਰ ਹੀ ਰੱਬ ਨਜ਼ਰ ਆ ਰਿਹਾ। ਇਹ ਨਹੀਂ ਵੀ ਮੱਕਾ ਫਿਰ ਗਿਆ। ਉਂਝ ਹਾਲਾਂਕਿ ਮੱਕੇ ਦੀ ਫਿਰਨ ਦੀ ਇਸਲਾਮ ਵਿੱਚ ਵੀ ਗੱਲ ਹੈ। ਇੱਕ ਰਾਬੀਆ ਫਕੀਰ ਹੋਈ ਹੈ, ਸੂਫੀ ਫਕੀਰ ਹੈ ਮੁਸਲਮਾਨਾਂ 'ਚ। ਮੁਸਲਮਾਨਾਂ 'ਚ ਇੱਕੋ ਹੀ ਔਰਤ ਦਾ ਸਭ ਤੋਂ ਜ਼ਿਆਦਾ ਜ਼ਿਕਰ ਆਉਂਦਾ ਹੈ, ਰਾਬੀਆ। ਰਾਬੀਆ ਦਾ ਮਤਲਬ ਚੌਥਾ, ਕਿਉਂਕਿ ਆਪਣੇ ਪੇਰੈਂਟਸ ਦੀ ਚੌਥੀ ਬੱਚੀ ਸੀ ਤੇ ਇਸ ਕਰਕੇ ਉਹਦਾ ਨਾਂ ਚੌਥਾ ਹੋਣ ਕਰਕੇ ਰਾਬੀਆ, ਰਾਬੀਆ ਅਰਬੀ 'ਚ ਚੌਥੇ ਨੂੰ ਕਹਿੰਦੇ ਆ। ਤੋ ਰਾਬੀਆ ਦੀ ਗੱਲ ਆਮ ਤੌਰ ਤੇ ਅਸੀਂ ਪੜ੍ਹਦੇ ਹਾਂ ਕਿ ਰਾਬੀਆ ਅਕਸਰ ਮੱਕੇ ਜਾਇਆ ਕਰਦੇ ਸੀ ਜ਼ਿਆਰਤ ਵਾਸਤੇ। ਇੱਕ ਵਾਰੀ ਜਦੋਂ ਉਹਦੀ ਤਬੀਅਤ ਠੀਕ ਨਾ ਰਹੀ, ਉਹ ਨਾ ਚੱਲ ਸਕਦੀ ਸੀ, ਤੇ ਉਸਨੇ ਕਿਹਾ ਵੀ ਅੱਲਾ ਮੈਂ ਹੁਣ ਤੇਰੇ ਦੀਦਾਰ ਕਰਨ ਤਾਂ ਆ ਨਹੀਂ ਸਕਦੀ ਤੇ ਹੁਣ ਤੂੰ ਹੀ ਕੁਝ ਕਰ। ਤੇ ਕਹਿੰਦੇ ਵੀ ਮੱਕਾ ਉੱਥੋਂ ਟੁਰ ਕੇ ਤੇ ਰਾਬੀਆ ਕੋਲ ਆ ਗਿਆ। ਗੱਲ ਇਹ ਵੀ ਮੁਬਾਲਗੇ ਦੀ ਹੈ, ਇਹ ਵੀ ਅਤਕਥਨੀ ਦੀ ਗੱਲ ਹੈ। ਅਸਲ 'ਚ ਦੱਸਣਾ ਇਹ ਚਾਹੁੰਦੇ ਆ ਵੀ ਰਾਬੀਆ ਤੇ ਅੱਲਾ ਦਾ ਆਪਸ ਵਿੱਚ ਇੱਕ ਦੂਜੇ ਨਾਲ ਕੀ ਰਿਸ਼ਤਾ ਸੀ, ਕਿੰਨਾ ਪਿਆਰ ਸੀਗਾ। ਰੱਬ ਨੂੰ ਤੁਸੀਂ ਯਾਦ ਕਰੋ ਤੇ ਰੱਬ ਹਾਜ਼ਰ ਹੁੰਦਾ ਹੈ। ਰੱਬ ਜ਼ਮੀਨੀ ਪੱਧਰ ਤੇ ਨਹੀਂ ਆਉਂਦਾ, ਤੁਰ ਕੇ ਨਹੀਂ ਆਉਂਦਾ, ਰੱਬ ਤੁਹਾਡੇ ਸਾਹਮਣੇ ਮੌਜੂਦ ਹੁੰਦਾ, ਕਿਉਂਕਿ ਰੱਬ ਹਮੇਸ਼ਾ ਹੀ ਤੁਹਾਡੇ ਸਾਹਮਣੇ ਹਰ ਪਾਸੇ ਮੌਜੂਦ ਹੈ। ਤੋ ਇਹ ਰਾਬੀਆ ਵਾਲੀ ਗੱਲ ਜਿਹੜੀ ਹੈ ਉਹ ਜਿਹੜੀ ਭਾਈ ਗੁਰਦਾਸ ਨੇ ਜਾਂ ਕਿਸੇ ਹੋਰ ਨੇ ਲਿਖ ਦਿੱਤੀ ਵੀ ਮੱਕਾ ਫੇਰਿਆ ਗੁਰੂ ਨਾਨਕ ਸਾਹਿਬ ਨੇ, ਮੱਕਾ ਫੇਰਿਆ ਨਹੀਂ, ਮੱਕਾ ਵਿੱਚ ਲੋਕਾਂ ਦੀ ਸੋਚ ਫੇਰੀ ਸੀ ਵੀ ਰੱਬ ਜਿਹੜਾ ਹੈ ਉਹ ਸਿਰਫ ਕਾਬੇ ਵੱਲ ਨਹੀਂ ਹੈ, ਉਸ ਪੱਥਰ ਵੱਲ ਨਹੀਂ ਹੈ, ਉਸ ਮਸਜਿਦ ਵੱਲ ਨਹੀਂ ਹੈ, ਰੱਬ ਤਾਂ ਹਰ ਪਾਸੇ ਹਾਜ਼ਰ ਹੈ। ਤੋ ਇਹ ਇਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਜਿਹੜੇ ਨੇ ਮੱਕੇ ਤੇ, ਜੇ ਇਹ ਗੱਲ ਵੀਹ ਦਸੰਬਰ ਪੰਦਰਾਂ ਸੌ ਅਠਾਰਾਂ ਦੀ ਹੈ। ਇਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਮਦੀਨੇ ਵੱਲ ਗਏ ਨੇ। ਗੁਰੂ ਨਾਨਕ ਸਾਹਿਬ ਬਾਹਰ ਰਹੇ ਤੇ ਭਾਈ ਮਰਦਾਨਾ ਜਿਹੜਾ ਸਾਖੀ ਜਨਮ ਸਾਖੀ ਜਾਂਦਾ, ਭਾਈ ਮਰਦਾਨਾ ਜਿਹੜਾ ਜ਼ਿਆਰਤ ਕਰ ਆਇਆ, ਮੁਸਲਮਾਨ ਸੀ, ਉਹਦਾ ਹੱਕ ਬਣਦਾ ਸੀਗਾ ਤੇ ਉਹ ਉਹਦਾ ਫਰਜ਼ ਵੀ ਬਣਦਾ ਸੀਗਾ। ਤੇ ਉਹ ਉੱਥੇ ਮੱਕੇ ਤੋਂ ਬਾਅਦ ਮਦੀਨੇ 'ਚ ਵੀ ਉਹ ਜ਼ਿਆਰਤ ਕਰਕੇ ਆਇਆ। ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਜਿਹੜੇ ਨੇ ਉਹ ਬਗਦਾਦ ਵੱਲ ਚੱਲ ਪਏ, ਇਰਾਕ ਵੱਲ ਚੱਲ ਪਏ। ਬਗਦਾਦ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਸ਼ਹਦ ਤੇ ਤਹਿਰਾਨ ਤੇ ਅਫਗਾਨਿਸਤਾਨ ਹੁੰਦੇ ਹੋਏ ਵਾਪਸ ਆਪਣੇ ਵਤਨ ਪਹੁੰਚੇ ਨੇ। ਰਸਤੇ ਵਿੱਚ ਉਹ ਏਮਨਾਬਾਦ ਠਹਿਰੇ ਨੇ। ਉਦੋਂ ਤੱਕ ਬਾਬਰ ਜਿਹੜਾ ਹਮਲਾਵਰ ਹੋ ਚੁੱਕਾ ਸੀ, ਕਿਉਂਕਿ ਇੱਕ ਸਾਲ ਪਹਿਲਾਂ ਬਾਬਰ ਨੇ ਹਮਲਾ ਕੀਤਾ ਸੀਗਾ। ਤੇ ਗੁਰੂ ਨਾਨਕ ਸਾਹਿਬ ਜਦੋਂ ਪਹੁੰਚਿਆ ਤੇ ਏਮਨਾਬਾਦ ਜਿਹੜਾ ਹੈ ਸੈਯਦਪੁਰ, ਸੈਯਦਪੁਰ ਦੀ ਹਾਲਤ ਜਿਹੜੀ ਹੈ ਉਹ ਬਹੁਤ ਮਾੜੀ ਹੋ ਚੁੱਕੀ ਸੀ, ਤਬਾਹੀ ਬਹੁਤ ਹੋ ਚੁੱਕੀ ਸੀ। ਤੋ ਇਹ ਸੀ ਘਟਨਾ ਗੁਰੂ ਨਾਨਕ ਸਾਹਿਬ ਦੀ। ਗੁਰੂ ਨਾਨਕ ਸਾਹਿਬ ਬਾਰੇ ਕਿਹਾ ਜਾਂਦਾ ਵੀ ਜਿਸ ਤਰ੍ਹਾਂ ਹੁਣ ਇਹ ਪ੍ਰਚਾਰ ਕੀਤਾ ਜਾਂਦਾ ਹੈ ਵੀ ਗੁਰੂ ਨਾਨਕ ਸਾਹਿਬ ਮੱਕੇ ਜੇ ਗਏ ਨੇ ਤਾਂ ਮੁਸਲਮਾਨ ਬਣ ਕੇ ਗਏ ਹੋਣਗੇ। ਜਿਸ ਤਰ੍ਹਾਂ ਮੈਂ ਜ਼ਿਕਰ ਕਰਕੇ ਹਟਿਆ ਕਿ ਪਹਿਲੀ ਗੱਲ ਤੇ ਉਦੋਂ ਕੋਈ ਪਾਬੰਦੀ ਨਹੀਂ ਸੀ ਕਿਸੇ ਗੈਰ ਮੁਸਲਮਾਨ ਦੇ ਜਾਣ ਦੀ। ਇਹ ਵਹਾਬੀਆਂ ਦੇ ਆਉਣ ਤੋਂ ਬਾਅਦ ਜਿਹੜਾ ਉਹਨਾਂ ਦੇ ਹੱਥ ਜਦੋਂ ਕੋਈ ਕੰਟਰੋਲ ਆਇਆ, ਉਹ ਇੱਕ ਦਲੀਲ ਇਹ ਵੀ ਦਿੰਦੇ ਆ ਵੀ ਯਹੂਦੀਆਂ ਨੇ ਉੱਥੇ ਸੁਰੰਗ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਗੱਲ ਸੱਚ ਹੈ ਜਾਂ ਨਹੀਂ, ਪਰ ਇੱਕ ਗੱਲ ਹੈ ਵੀ ਉਸ ਤੋਂ ਬਾਅਦ ਮੱਕੇ ਵਿੱਚ ਗੈਰ ਮੁਸਲਮਾਨ ਦੇ ਦਾਖਲ ਹੋਣ ਤੇ ਪਾਬੰਦੀ ਲੱਗੀ ਹੋਈ ਹੈ। ਪਰ ਜੇਕਰ ਤੁਸੀਂ ਕੁਰਾਨ ਮਜੀਦ ਦੇਖੋ ਤੇ ਕੁਰਾਨ ਦੇ ਵਿੱਚ ਸੂਰਾ ਨੌ ਦੀ ਅਠਾਈਵੀਂ ਆਇਤ, ਜਿਹੜੀ ਮੇਰੇ ਕੋਲ ਪੰਜਾਬੀ ਦਾ ਤਰਜਮਾ ਉਹਦਾ ਚਾਰ ਸੌ ਸਫ਼ੇ ਤੇ ਹੈ, ਇਹ ਸੂਰਾ ਨੌ ਤੇ ਅਠਾਈਵੀਂ ਆਇਤ ਹੈ। ਉਸ ਆਇਤ ਦਾ ਤਰਜਮਾ ਇਸ ਤਰ੍ਹਾਂ ਹੈ ਜਿਹੜਾ ਲਿਖਿਆ ਹੈ ਵੀ ਹੇ ਸ਼ਰਧਾਲੂਓ, ਮਸ਼ਰਿਕ ਦੇ ਲੋਕ ਜਿਹੜੇ ਨੇ, ਮਸ਼ਰਿਕ ਮੁਸ਼ਰਿਕ ਲੋਕ ਜਿਹੜੇ ਨੇ, ਬੁੱਤ ਪੂਜਣ ਵਾਲੇ ਲੋਕ ਜਿਹੜੇ ਨੇ, ਯਕੀਨਨ ਪਲੀਤ ਹਨ, ਡਰਟੀ ਹਨ, ਧਾਰਮਿਕ ਤੌਰ ਤੇ ਡਰਟੀ ਹਨ, ਰੂਹਾਨੀ ਤੌਰ ਤੇ ਪਲੀਤ ਹਨ, ਜਿਸਮਾਨੀ ਤੌਰ ਤੇ ਨਹੀਂ। ਉਹ ਜਿਹੜੇ ਨੇ ਮੁਸ਼ਰਿਕ ਲੋਕ ਜਿਹੜੇ ਨੇ, ਯਾਨੀ ਕਿ ਬੁੱਤ ਪੂਜਣ ਵਾਲੇ ਲੋਕ ਜਿਹੜੇ ਨੇ, ਉਹ ਯਕੀਨਨ ਪਲੀਤ ਹਨ ਤੇ ਉਹਨਾਂ ਦੇ ਦਿਲ ਸੁੱਚੇ ਨਹੀਂ ਹਨ। ਇਸ ਕਰਕੇ ਉਹ ਇਸ ਸਾਲ ਤੋਂ ਮਗਰੋਂ ਜਦੋਂ ਗੁਰੂ ਜਦੋਂ ਜਦੋਂ ਹਜ਼ਰਤ ਮੁਹੰਮਦ ਸਾਹਿਬ ਨੇ ਗੱਲ ਲਿਖੀ ਹੈ, ਇਹ ਲਿਖਿਆ ਇਸ ਸਾਲ ਤੋਂ ਮਗਰੋਂ ਉਹਨਾਂ ਨੂੰ ਪਾਕ ਮਸੀਤ ਯਾਨੀ ਕਾਬੇ ਵਿੱਚ ਜਿਹੜਾ ਉਹ ਵੜਨ ਨਾ ਦਿੱਤਾ ਜਾਵੇ। ਇਸ ਵਿੱਚ ਇਹ ਜ਼ਿਕਰ ਹੈ ਕਿ ਮਸੀਤ ਦੇ ਅੰਦਰ ਨਾ ਵੜਨ ਦਿੱਤਾ ਜਾਵੇ। ਇਹਦੇ 'ਚ ਮੱਕੇ ਦੀ ਕੋਈ ਗੱਲ ਨਹੀਂ, ਨਾ ਹੀ ਮਦੀਨੇ ਦੀ ਕੋਈ ਗੱਲ ਹੈ। ਪਰ ਜਦੋਂ ਦਾ ਵਹਾਬੀਆਂ ਨੇ ਸਾਰਾ ਸ਼ਹਿਰ ਤੇ ਕਬਜ਼ਾ ਕਰਕੇ ਉਹਨਾਂ ਨੇ ਹੀ ਬੈਨ ਕਰ ਦਿੱਤਾ। ਹਾਲਾਂਕਿ ਕੁਰਾਨ ਸ਼ਰੀਫ ਵਿੱਚ ਇਹ ਵੀ ਲਿਖਿਆ ਕਿ ਹਜ਼ਰਤ ਮੁਹੰਮਦ ਸਾਹਿਬ ਨੇ ਤਾਂ ਇਕਰਮਾ ਨਾਂ ਵਰਗੇ ਗੈਰ ਨਾਂ ਦੇ ਇੱਕ ਗੈਰ ਮੁਸਲਮਾਨ ਨੂੰ ਮੱਕੇ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਹੋਈ ਸੀ। ਇਹ ਵੀ ਜਿਹੜੀ ਗੱਲ ਹੈ ਸੂਰਾ ਨੌ ਆਇਤ ਦੋ ਤੇ ਪੰਜਾਬੀ ਦਾ ਤਰਜਮਾ ਸਫਾ ਤਿੰਨ ਸੌ ਛਿਆਨਵੇਂ ਤੇ ਮੌਜੂਦ ਹੈ। ਸੋ ਇਹ ਗੱਲ ਕਹਿਣੀ ਕਿ ਗੁਰੂ ਨਾਨਕ ਸਾਹਿਬ ਕਦੇ ਮੱਕੇ ਨਹੀਂ ਗਏ, ਉਹ ਇਸ ਸੋਚ ਨਾਲ ਕਹਿੰਦੇ ਹਨ ਕਿ ਅੱਜ ਮੱਕੇ 'ਚ ਗੈਰ ਮੁਸਲਮਾਨ ਨੂੰ ਜਾਣ ਦੀ ਇਜਾਜ਼ਤ ਨਹੀਂ ਹੈ। ਤੇ ਇਹ ਕਹਿਣਾ ਕਿ ਗੁਰੂ ਨਾਨਕ ਸਾਹਿਬ ਮੁਸਲਮਾਨ ਸਨ, ਬੜਿਆ ਸ਼ਰੇਆਮ ਸਾਡੇ ਕੋਲ ਗੁਰੂ ਨਾਨਕ ਸਾਹਿਬ ਦਾ ਐਲਾਨਨਾਮਾ ਮਿਲਦਾ ਹੈ ਵੀ ਨਾ ਹਮ ਹਿੰਦੂ ਨਾ ਮੁਸਲਮਾਨ। ਕਬੀਰ ਨੇ ਵੀ ਕਿਹਾ ਹੈ ਨਾ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਤੋ ਇਹ ਸਾਰੇ ਦੇ ਸਾਰੇ ਜਿਹੜੇ ਨੇ, ਇਹ ਇੱਕ ਕੁਝ ਮੁਸਲਮਾਨ ਜਿਹੜੇ ਕਹਿੰਦੇ ਆ, ਕੁਝ ਜਿਹੜੇ ਸਿੱਖ ਵਿਰੋਧੀ ਜਿਹੜੇ ਨੇ ਹਿੰਦੂ ਲੇਖਕ, ਉਹਨਾਂ ਨੇ ਵੀ ਲਿਖਿਆ ਹੈ, ਜਿਹੜੇ ਈਸਾਈ ਲੇਖਕ ਉਹ ਵੀ ਨਹੀਂ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ ਕਬੀਰ ਦੇ ਚੇਲੇ ਸਨ। ਇਸ ਤਰ੍ਹਾਂ ਦੀ ਵੱਡੀ ਗੱਪ ਜਿਹੜੀ ਹੈ ਉਹ ਮਾਰਦੇ ਨੇ। ਹਾਲਾਂਕਿ ਉਹ ਕਬੀਰ ਨੂੰ ਫਿਰ ਮੁਸਲਮਾਨ ਕਹਿੰਦੇ ਆ ਵੀ ਕਿਉਂਕਿ ਕਬੀਰ ਮੁਸਲਮਾਨ ਸੀ ਤੇ ਗੁਰੂ ਨਾਨਕ ਮੁਸਲਮਾਨ ਸੀ। ਹਾਲਾਂਕਿ ਕਬੀਰ ਵੀ ਸ਼ਰੇਆਮ ਕਹਿੰਦਾ ਹੈ ਵੀ ਮੁੱਲਾ ਪੰਡਤ ਦੋ ਛੱਡੇ, ਨਾ ਹਿੰਦੂ ਨਾ ਮੁਸਲਮਾਨ। ਕਬੀਰ ਨੇ ਵੀ ਬੜਾ ਸ਼ਰੇਆਮ ਲਫ਼ਜ਼ਾਂ ਵਿੱਚ ਕਿਹਾ। ਤੇ ਇਹ ਕਹਿਣਾ ਵੀ ਗੁਰੂ ਨਾਨਕ ਸਾਹਿਬ ਕਬੀਰ ਦੇ ਚੇਲੇ ਸਨ, ਇਸ ਤੋਂ ਵੱਡੀ ਗੱਪ ਕੋਈ ਨਹੀਂ ਹੋ ਸਕਦੀ। ਸਾਡੇ ਕੋਲ ਸਾਫ਼ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਿਆ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਪਹਿਲਾਂ ਗੁਰੂਆਂ ਦੀ ਬਾਣੀ ਹੈ, ਗੁਰੂਆਂ ਦੀ ਬਾਣੀ ਤੋਂ ਬਾਅਦ ਭਗਤਾਂ ਦੀ ਬਾਣੀ ਹੈ। ਜੇ ਕਬੀਰ ਜੀ ਗੁਰੂ ਨਾਨਕ ਸਾਹਿਬ ਦੇ ਉਸਤਾਦ ਹੁੰਦੇ ਤਾਂ ਪਹਿਲਾਂ ਕਬੀਰ ਦੀ ਬਾਣੀ ਹੁੰਦੀ ਤੇ ਗੁਰੂ ਨਾਨਕ ਸਾਹਿਬ ਦੀ ਦੂਜੇ ਨੰਬਰ ਤੇ ਹੁੰਦੀ। ਸੋ ਇਹ ਕਹਿਣਾ ਕਿ ਕਬੀਰ ਦਾ ਗੁਰੂ, ਹਾਂ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਕਬੀਰ ਬਾਣੀ, ਰਵਿਦਾਸ ਬਾਣੀ, ਨਾਮਦੇਵ ਦੀ ਬਾਣੀ ਸਭ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ 'ਚ ਭਗਤਾਂ ਵਿੱਚੋਂ ਹੈ। ਤੇ ਕਬੀਰ ਤੇ ਭਗਤ ਰਵਿਦਾਸ ਨੂੰ ਤਾਂ ਗੁਰੂ ਨਾਨਕ ਸਾਹਿਬ ਜਿਹੜੇ ਨੇ ਉਹ ਆਪ ਜਿਹੜਾ ਜਿਹੜਾ ਕਾਸ਼ੀ ਹੈ, ਬਨਾਰਸ ਹੈ, ਵਾਰਾਣਸੀ ਹੈ, ਉੱਥੇ ਉਹਨਾਂ ਦੋਨਾਂ ਨੂੰ ਮਿਲੇ ਆ। ਪਹਿਲਾਂ ਉਹ ਕਬੀਰ ਦੇ ਘਰ ਗਏ ਆ, ਕਬੀਰ ਤੇ ਗੁਰੂ ਨਾਨਕ ਸਾਹਿਬ ਫਿਰ ਰਵਿਦਾਸ ਦੇ ਘਰ ਗਏ ਆ, ਤੇ ਉੱਥੇ ਜਾ ਕੇ ਉਹਨਾਂ ਨੇ ਚਰਚਾ ਕੀਤੀ ਹੈ, ਇੱਕ ਦੂਜੇ ਦੇ ਨਾਲ ਵਿਚਾਰ ਵਟਾਂਦਰਾ ਹੋਇਆ, ਇੱਕ ਦੂਜੇ ਦੇ ਉਹਨਾਂ ਨੇ ਦਰਸ਼ਨ ਕੀਤੇ ਨੇ। ਇਹ ਗੱਲ ਤੇ ਬਿਲਕੁਲ ਸਹੀ ਹੈ ਕਿ ਉਹ ਮਿਲੇ ਨੇ ਇੱਕ ਦੂਜੇ ਨੂੰ, ਇੱਕ ਦੂਜੇ ਦੇ ਨਾਲ ਵਿਚਾਰਾਂ ਦੀ ਸਾਂਝ ਕੀਤੀ ਹੈ। ਪਰ ਇਹ ਕਹਿਣਾ ਕਿ ਇਹਨਾਂ ਚੋਂ ਕੋਈ ਕਿਸੇ ਦਾ ਚੇਲਾ ਸੀਗਾ, ਇਹ ਗੱਲ ਬੇਸਮਝੀ ਵਾਲੀ ਗੱਲ ਹੈ। ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਉਹਦੇ 'ਚ ਜੋ ਸੀਕੁਐਂਸ ਹੈ, ਉਹਦੇ ਤੋਂ ਆਪਣੇ ਆਪ ਜਿਹੜੀ ਇਹ ਗੱਲ ਕਲੀਅਰ ਹੋ ਜਾਂਦੀ, ਸਪਸ਼ਟ ਹੋ ਜਾਂਦੀ ਹੈ। ਤੇ ਸੋ ਇਹ ਜਿਹੜਾ ਨੁਕਤਾ ਇਹ ਹੈ ਕਿ ਗੁਰੂ ਨਾਨਕ ਸਾਹਿਬ ਮੱਕੇ ਗਏ ਸੀ ਕਿ ਨਹੀਂ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹਦਾ ਜਵਾਬ ਮਿਲ ਗਿਆ ਹੋਵੇਗਾ। ਤੇ ਅੱਜ ਜਿਹੜੀ ਗੈਰ ਮੁਸਲਮਾਨ ਤੇ ਪਾਬੰਦੀ ਲੱਗੀ ਹੋਈ ਹੈ, ਉਹ ਉਹਨਾਂ ਦੀ ਵਹਾਬੀਆਂ ਦੀ ਲਾਈ ਹੋਈ ਹੈ, ਜਿਹੜੇ ਕਿ ਇਸ ਵੇਲੇ ਮੱਕੇ ਦੇ ਤੇ ਸਾਊਦੀ ਅਰੇਬੀਆ ਦੇ ਹਾਕਮ ਨੇ, ਮਾਲਕ ਨੇ, ਔਰ ਉਹਨਾਂ ਦੀ ਆਪਣੀ ਮਰਜ਼ੀ ਚੱਲਦੀ ਹੈ। ਸ਼ੁਕਰੀਆ।